ਰੋਡ ਤਾਂ ਚਾਹੀਦਾ ਸੀਗਾ ਸਾਨੂੰ ਚੌੜਾ ਬਿਲਕੁਲ, ਇਹ ਇਹ ਇਹਨਾਂ ਨੇ ਬਣਾਤਾ ਬਿਲਕੁਲ ਜੀ। ਵੈਸੇ ਦੋ ਮ- ਮੋਟਰਸਾਈਕਲ ਵੀ ਬਰਾਬਰ ਦੀ ਲੰਘਣ ਵਾਲਾ ਵੀ ਹਿਸਾਬ ਕਿਤਾਬ ਹੈ ਨਹੀਂ। ਕੱਲ੍ਹ ਨੂੰ ਇਸ ਇਸ ਰੋਡ ਤੇ ਲੜਾਈਆਂ ਹੋਇਆ ਕਰਨੀਆਂ।
ਇਹ ਤਾਂ ਜੀ ਗਲਤ ਆ ਮੇਰੇ ਹਿਸਾਬ ਨਾਲ ਤਾਂ ਰੋਡ, ਕਿਉਂਕਿ ਖੁੱਲਾ ਚੌੜਾ ਚਾਹੀਦਾ ਵਾ। ਇਹ ਜੋ ਕਿ ਇਤਿਹਾਸਕ ਗੁਰਦੁਆਰਾ ਸਾਹਿਬ ਸ਼ਹੀਦਾਂ ਸਿੰਘਾਂ ਦਾ।
ਇੱਕ ਪਾਸੇ ਕਾਰ, ਇੱਕ ਪਾਸੇ ਸਾਈਕਲ, ਬੱਚਿਆਂ ਦੇ ਲੰਘਾਉਣੇ ਔਖੇ ਆ।
ਤੁਸੀਂ ਗੁਰਦੁਆਰਾ ਸਾਹਿਬ ਤੋਂ ਆਸ਼ੀਰਵਾਦ ਲਿਆ, ਪਰ ਸਾਡੀ ਇਹ ਸੜਕ ਗੁਰਦੁਆਰਾ ਸਾਹਿਬ ਤੱਕ ਪਹੁੰਚੀ ਹੀ ਨਹੀਂ ਹੈਗੀ। ਇਹ ਸੜਕ ਰਸਤੇ 'ਚ ਹੀ ਬੰਦ ਹੋ ਰਹੀ ਹੈ ਜੀ, ਸਿਰਫ ਚੌਂਕ ਤੱਕ ਬਣ ਰਹੀ ਹੈ।
ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪੱਤਰਕਾਰ KabalSinghRathaur ਤੇ ਤੁਸੀਂ ਜੁੜੇ ਹੋ ਚੜ੍ਹਦੀਕਲਾ ਵਾਰਿਸ ਪੰਜਾਬ ਦੇ Live tv ਦੇ ਨਾਲ। ਸੋ ਅੱਜ ਮੈਂ ਖੜਾ ਜੀ ਬੂਥਗੜ੍ਹ ਪਿੰਡ ਦੇ ਬਿਲਕੁਲ ਚੁਰਸਤੇ ਦੇ ਵਿੱਚ। ਇਹ ਜਿਹੜਾ ਤੁਸੀਂ ਰੋਡ ਦੇਖ ਰਹੇ ਹੋ, ਇਹ ਮੇਨ ਅੱਡੇ ਨੂੰ ਜਾਂਦਾ ਹੀ ਰਾਹੋਂ ਰੋਡ ਨੂੰ, ਜਿੱਥੋਂ ਗੇਟ ਦੇ ਐਂਟਰ ਹੁੰਦੇ ਆ ਸਾਰੇ ਹੀ ਆਪਾਂ ਪਿੰਡ ਬੂਥਗੜ੍ਹ ਗੁਰਦੁਆਰਾ ਸ਼ਹੀਦਾਂ ਨੂੰ ਜਾਂਦੇ ਆ ਜੀ। ਸੋ ਇਹ ਗੁਰਦੁਆਰਾ ਸ਼ਹੀਦਾਂ ਨੂੰ ਜਾਣ ਤੋਂ ਪਹਿਲਾਂ ਇੱਕ ਸੱਜੇ ਹੱਥ ਸਕੂਲ ਆਂਦਾ, ਫਿਰ ਰੌਣਕ ਸਿੰਘ ਕਰਿਆਨਾ ਸਟੋਰ ਆਂਦਾ, ਉਸ ਤੋਂ ਬਾਅਦ ਇਹ ਚੁਰਸਤਾ ਆਉਂਦਾ ਜੀ ਸਾਡਾ। ਸੋ ਇਹ ਚੁਰਸਤੇ ਨਾਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ ਸ਼ਿੰਗਾਰਾ ਸਵੀਟ ਐਂਡ ਡੈਰੀ ਹੈ ਜੀ। ਅੱਧਲੇ ਪਾਸੇ ਤੁਸੀਂ ਦੇਖ ਸਕਦੇ ਹੋ ਜੀ ਪ੍ਰੀਤ ਮੈਡੀਕਲ ਹਾਲ, ਤੇ ਇਹ ਰੋਡ ਜਿਹੜਾ ਗਿਆ ਇਹ ਮਾੜੂ ਸੰਤਾਂ ਨੂੰ ਗਿਆ ਜੀ। ਸੋ ਇਹ ਚੁਰਸਤਾ ਜਿਹੜਾ, ਇਹ ਚੁਰਸਤੇ ਦੇ ਵਿੱਚ ਖੜਨ ਦਾ ਅੱਜ ਕਾਰਨ ਕੀ ਆ? ਕਾਰਨ ਇਹ ਆ ਵੀ ਜਿਹੜਾ ਸਾਡਾ ਆਹ ਰੋਡ ਸੀਗਾ ਜੋ ਗੁਰਦੁਆਰਾ ਸ਼ਹੀਦਾਂ ਨੂੰ ਆ ਰਿਹਾ ਅੱਡੇ ਤੋਂ, ਇਸ ਰੋਡ ਦੀ ਆਪਾਂ ਗੱਲ ਕਰ ਰਹੇ ਹਾਂ ਜੀ। ਇਹ ਰੋਡ ਪਹਿਲਾਂ ਸਾਢੇ ਬਾਰਾਂ ਫੁੱਟ ਤਿਆਰ ਸੀ ਤੇ ਅੱਜ ਆਪਾਂ ਇੱਟਾਂ ਕੱਢ ਦਈਏ ਤਾਂ ਮਗਰ ਸਿਰਫ ਦਸ ਫੁੱਟ ਰਹਿ ਜਾਂਦਾ। ਪਹਿਲਾਂ ਸਾਢੇ ਬਾਰਾਂ ਫੁੱਟ ਰੋਡ ਤਿਆਰ ਸੀ ਅਤੇ ਪਿੱਛੇ ਜੇ ਮੰਤਰੀ ਸਾਹਿਬ ਨੇ ਪਿੱਛੇ ਜੇ ਇੱਕ ਪੋਸਟਰ ਜਾਰੀ ਕੀਤਾ ਸੀਗਾ ਜਿਹਦੇ ਵਿੱਚ ਕਿਹਾ ਸੀ ਵੀ ਇਹ ਰੋਡ ਅਠਾਰਾਂ ਫੁੱਟਾ ਬਣੂਗਾ। ਸੋ ਅਠਾਰਾਂ ਫੁੱਟਾਂ ਦੇ ਵਿੱਚੋਂ ਜਿਹੜਾ ਪਹਿਲਾਂ ਸੀਗਾ ਉਹ ਵੀ ਘਟਾ ਦਿੱਤਾ। ਸੋ ਸਾਡੇ ਨਾਲ ਵੀਰ ਕਰਨੈਲ ਸਿੰਘ ਜੀ ਖੜੇ ਨੇ, ਜਿਹਨੂੰ ਪਿਆਰ ਨਾਲ ਸ਼ੇਰਾ ਵੀ ਕਹਿੰਦੇ ਆ। ਸੋ ਇਹ ਹਰ ਰੋਜ਼ ਇੱਥੇ ਚੌਂਕ ਦੇ ਵਿੱਚ ਆਪਣੀ ਸਬਜ਼ੀ ਅਤੇ ਫਲ ਫਰੂਟਾਂ ਦੀ ਰੇਹੜੀ ਲਾਉਂਦੇ ਆ। ਸੋ ਆਓ ਇਹਨਾਂ ਨਾਲ ਗੱਲਬਾਤ ਕਰਦੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜਿਹੜੇ ਹੁਣ ਇਹ ਰੋਡ ਬਣ ਰਿਹਾ, ਇਹ ਤੁਸੀਂ ਦੇਖਿਆ ਵੀ ਪਹਿਲਾਂ ਵੀ ਤੁਸੀਂ ਇੱਥੇ ਰਹਿੰਦੇ ਆ, ਵੀ ਇਹ ਪਹਿਲਾਂ ਨਾਲੋਂ ਚੌੜਾ ਬਣ ਰਿਹਾ ਜਾਂ ਛੋਟਾ ਬਣ ਰਿਹਾ ਜੀ?
ਹਾਂਜੀ, ਪਹਿਲਾਂ ਨਾਲੋਂ ਬਹੁਤ ਛੋਟਾ ਜੀ।
ਹਾਂਜੀ ਹਾਂਜੀ।
ਗਿਆਰਾਂ ਫੁੱਟ ਮਸੀਂ ਹੋਣਾ ਜੀ, ਇੱਟਾਂ ਪਾ ਕੇ ਰਲਾ ਮਿਲਾ ਕੇ ਗਿਆਰਾਂ ਫੁੱਟ ਮਸੀਂ ਹੋਣਾ। ਪਹਿਲਾਂ ਕਹਿੰਦੇ ਅਠਾਰਾਂ ਹੀ ਬਣਨਾ,
ਪਰ ਹੁਣ ਇਸ ਟਾਈਮ ਇਹ ਮਤਲਬ ਘੱਟ ਹੈ, ਹੂੰ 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 ਗਿਆਰਾਂ ਫੁੱਟ ਹੈ।
ਗਿਆਰਾਂ ਗਿਆਰਾਂ ਹੀ ਹੋਊਗਾ। ਹਾਂਜੀ।
ਜਿਹੜਾ ਆਪਣਾ ਬਾਈ ਆਹ ਰੋਡ ਬਣਿਆ ਹੋਇਆ, ਪਹਿਲਾਂ ਪੁਰਾਣਾ ਰੋਡ ਹੈ, ਇਹ ਰੋਡ ਸਾਢੇ ਬਾਰਾਂ ਫੁੱਟ ਹੈ। ਵੀਰ ਸਰਬਜੀਤ ਸਿੰਘ ਜੀ ਖੜੇ ਨੇ ਜੀ, ਇਹ ਹੈਗੇ ਜੀ ਸ਼ਿੰਗਾਰਾ ਸਿੰਘ, ਜਿਹੜੀ ਮਾਰਕੀਟ ਪੈਂਦੀ ਹੈ ਸਾਡੇ ਚੌਂਕ ਦੇ ਵਿੱਚ, ਉਹਨਾਂ ਦੇ ਬੜੇ ਬੇਟੇ ਨੇ ਜੀ। ਸੋ ਇਹ ਜਿਹੜਾ ਰੋਡ ਹੈ ਇਹਨਾਂ ਦੇ ਮੋਹਰੇ ਹੋ ਕੇ ਲੰਘਦਾ ਜੀ। ਸੋ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਜਿਹੜਾ ਪੁਰਾਣਾ ਰੋਡ ਸੀਗਾ ਉਹ ਚੌੜਾ ਸੀਗਾ ਜਾਂ ਜਿਹੜਾ ਆਹ ਨਵਾਂ ਬਣ ਰਿਹਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਬਾਈ ਇਹ ਰੋਡ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਭਾਜੀ ਰੋਡ ਬਾਰੇ ਗੱਲ ਇਹ ਕਰਨਾ ਚਾਹੁੰਦੇ ਵੀ ਜਿਹੜਾ ਸਾਡਾ ਪੁਰਾਣਾ ਰੋਡ ਬਣਿਆ ਹੋਇਆ ਆਹ ਵਾਲਾ ਜਿਹੜਾ ਪਿੰਡ ਨੂੰ ਪਹਿਲਾਂ ਜਾਂਦਾ, ਘੱਟੋ ਘੱਟ ਉਹ ਸਾਢੇ ਬਾਰਾਂ ਫੁੱਟ ਦਾ ਵਾ।
ਹਾਂ ਹਾਂਜੀ।
ਇਹ ਰੋ- ਰੋਡ ਘੱਟੋ ਘੱਟ ਵੀ ਦਸ ਫੁੱਟ ਦਾ ਮੇਰੇ ਖਿਆਲ ਨਾਲ ਬਣਾਉਣ ਲੱਗ ਰਿਹਾ। ਹੁਣ ਜੁਲਾਈ ਮਹੀਨੇ ਦੇ ਵਿੱਚ ਜਦੋਂ ਆਇਆ ਸੀ ਮੰਤਰੀ ਨੇ ਵੀ ਪੋਸਟਰ ਵੀ ਛਪਾ ਕੇ ਲਾਏ ਸੀ, ਉਹ ਕਹਿੰਦੇ ਵੀ ਨਾ ਵੀ ਇਹ ਰੋਡ ਗੁਰਦੁਆਰਾ ਸਾਹਿਬ ਨੂੰ ਜਾਂਦੀ ਹੈ, ਇਹਨੂੰ ਅਠਾਰਾਂ ਫੁੱਟ ਕਰ ਦਿੱਤਾ ਜਾਵੇ। ਤੇ ਪਿੰਡ ਦੀ ਮੰਗ ਵੀ ਇਹੀ ਸੀਗੀ ਵੀ ਚਲੋ ਅਠਾਰਾਂ ਫੁੱਟ ਬਣਾ ਦਿੱਤਾ ਜਾਵੇ, ਵੀ ਗੁਰਦੁਆਰਾ ਸਾਹਿਬ ਨੂੰ ਰੋਡ ਜਾਂਦੀ ਹੈ ਇਹ।
ਹਾਂ, ਬਿਲਕੁਲ ਜੀ, ਬਿਲਕੁਲ।
ਤੇ ਹੁਣ ਇਹ ਰੋਡ ਬਿਲਕੁਲ ਵੀ ਮੇਰੇ ਖਿਆਲ ਨਾਲ ਵੀ ਜੇ ਸਾਹਮਣੇ ਗੱਡੀ ਆ ਜਾਵੇ ਤਾਂ ਮੋਟਰਸਾਈਕਲ ਇਧਰੋਂ ਜਾ ਰਿਹਾ ਹੋਵੇ, ਇਧਰੋਂ ਗੱਡੀ ਆ ਰਹੀ ਹੋਵੇ ਤਾਂ ਲੰਘ ਨਹੀਂ ਸਕਦਾ।
ਬਿਲਕੁਲ ਜੀ।
ਇੰਨੇ ਹਾਲਾਤ ਮਾੜੇ ਆ। ਇਹ ਰੋਡ ਸ਼ਹੀਦਾਂ ਸਿੰਘਾਂ ਦੇ ਦਰਬਾਰ ਨੂੰ ਜਾਂਦਾ, ਇੰਨੀ ਕੁ ਸੰਗਤ ਆਉਂਦੀ ਆ ਲੱਖਾਂ ਦੇ ਹਿਸਾਬ ਨਾਲ ਵੀ ਕੋਈ ਗਿਣਤੀ ਨਹੀਂ ਹੈਗੀ। ਇਹ ਰੋਡ ਤਾਂ ਚਾਹੀਦਾ ਸੀਗਾ ਸਾਨੂੰ ਚੌੜਾ ਬਿਲਕੁਲ, ਇਹ ਇਹ ਇਹਨਾਂ ਨੇ ਬਣਾਤਾ ਬਿਲਕੁਲ ਜੀ, ਵੈਸੇ ਦੋ ਮ- ਮੋਟਰਸਾਈਕਲ ਵੀ ਬਰਾਬਰ ਦੀ ਲੰਘਣ ਵਾਲਾ ਵੀ ਹਿਸਾਬ ਕਿਤਾਬ ਹੈ ਨਹੀਂ। ਕੱਲ ਨੂੰ ਇਸ ਇਸ ਰੋਡ ਤੇ ਲੜਾਈਆਂ ਹੋਇਆ ਕਰਨੀਆਂ। ਮੰਨ ਲਾ ਕੱਲ ਨੂੰ ਕੋਈ ਗੱਡੀ ਆਉਂਦੀ ਆ, ਗੱਡੀ ਵਾਲੇ ਨੇ ਜਦੋਂ ਕੋਈ ਇਧਰੋਂ ਗੱਡੀ ਸਾਹਮਣੇ ਚੱਲ ਗਈ ਤੇ ਇਧਰੋਂ ਆਈ, ਉਹਨਾਂ ਨੇ ਇਹੀ ਦੇਖਿਆ ਕਿ ਤੂੰ ਥੱਲੇ ਲਾ, ਉਹਨਾਂ ਕਹਿਣਾ ਤੂੰ ਥੱਲੇ ਲਾ, ਵੀ ਇਹ ਲੜਾਈ ਦਾ ਹੀ ਕਾਰਨ ਬਣਨਾ ਇਹ ਰੋਡ।
ਜੀ,
ਇਹ ਇਹਨੂੰ ਤਾਂ ਮੈਂ ਕਹਿੰਦਾ ਵੀ ਹੁਣੇ ਕੰਮ ਰੋਕ ਕੇ, ਹਲੇ ਵੀ ਕੱਚਾ ਹੀ ਹੈ ਕੰਮ, ਰੋਕ ਕੇ ਇਹਨੂੰ ਦੁਬਾਰਾ ਤੋਂ ਵਧੀਆ ਤਰੀਕੇ ਨਾਲ ਥੋੜਾ ਚੌੜਾ ਕੀਤਾ ਜਾਵੇ ਰੋਡ। ਸਾਡੀ ਮੰਗ ਇਹੀ ਆ ਬਸ।
ਜਦੋਂ ਸਕੂਲ ਦੀ ਬੱਸ ਆਉਂਦੀ ਹੈ ਜੀ ਜਾਂ ਕੋਈ ਟਰਾਲੀ ਆਉਂਦੀ ਆ, ਟਰੈਕਟਰ ਆਉਂਦਾ, ਫਿਰ ਤਾਂ ਜਮਾਂ ਹੀ ਔਖਾ ਹੋ ਜਾਂਦਾ ਜੀ।
ਬਹੁਤ ਮੁਸ਼ਕਲ ਆ ਜੀ। ਸਾਹਮਣੇ ਗੱਡੀ ਆ ਰਹੀ ਆ, ਉਹ ਕਹਿਣਾ ਵੀ ਤੂੰ ਥੱਲੇ ਲਾ, ਉਹਨਾਂ ਕਹਿਣਾ ਤੂੰ ਥੱਲੇ ਲਾ। ਇਹ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਲੜਾਈ ਦਾ ਕਾਰਨ ਬਣਨਾ ਇਹ ਰੋਡ, ਇਹਨੂੰ ਥੋੜਾ ਜਿਹਾ ਚੌੜਾ ਕੀਤਾ ਜਾਵੇ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਹੋਰ ਦੇਖੀ ਵਿੱਚ, ਚੱਲ ਚੱਲ ਪਿੱਛੇ ਨੂੰ ਕਰ ਲਾ, ਹੋਰ ਕਰ ਲਾ, ਕਰ ਲਾ, ਹੋਰ ਕਰ ਲਾ, ਕਰ ਲਾ, ਕਰ ਲਾ। ਆ ਨਿਆਣਿਆਂ ਨੇ ਵੀ ਕਹਿਤਾ ਰੋਡ ਤੰਗ ਹੈ।
ਤੰਗ ਆ ਜੀ ਉਹਨਾਂ ਦਾ ਰੋਡ।
ਹਾਂ ਕੀ ਸਿ- ਸਿੱਧੀ ਲੈ, ਸਿੱਧੀ ਚੱਲ ਬਸ, ਚੱਲ ਜਾਣ ਦੇ, ਚੱਲ। ਹਾਂਜੀ ਦੋਸਤੋ, ਆ ਦੇਖੋ ਤੁਸੀਂ ਜਿਹੜੀ ਬੂਥਗੜ੍ਹ ਨੂੰ ਸੜਕ ਜਾਂਦੀ ਹੈ, ਇਹ ਕਿੰਨੀ ਛੋਟੀ ਬਣ ਗਈ ਆ। ਦੇਖੋ ਆਟੋ ਕਿੰਨਾ ਥੱਲੇ ਲਾ ਕੇ ਲੰਘਾਉਣਾ ਪਿਆ ਇਹਨੂੰ। ਚੱਲ ਵੀ ਚੱਲ ਆ ਜਾ। ਜਦੋਂ ਇੱਥੇ ਸਕੂਲ ਦੀਆਂ ਬੱਸਾਂ ਆਉਂਦੀਆਂ ਉਸ ਵੇਲੇ ਕਿੰਨਾ ਬੁਰਾ ਹਾਲ ਹੁੰਦਾ ਹੋਊਗਾ, ਆ ਤੁਸੀਂ ਦੇਖ ਲਿਓ। ਆ ਜਾਓ ਬਈ। ਆ ਨਿਆਣਿਆਂ ਦਾ ਵੀ ਲੰਘਣਾ ਔਖਾ ਹੋਇਆ ਪਿਆ ਇੱਥੋਂ। ਕਿਸੇ ਦੀ ਟਰਾਲੀ ਲੰਘਣੀ ਇੱਥੋਂ ਜਾਂ ਕੋਈ ਟਿੱਪਰ ਲੰਘਣਾ ਜਾਂ ਸਕੂਲ ਦੀਆਂ ਬੱਸਾਂ ਲੰਘਣੀਆਂ, ਫੇਰ ਕਿੰਨਾ ਬੁਰਾ ਹਾਲ ਹੁੰਦਾ ਹੋਊਗਾ। ਇਹ ਬੂਥਗੜ੍ਹ ਸ਼ਹੀਦਾਂ ਵਾਲੀ ਸੜਕ ਹੈ ਜੀ, ਜਿਸ ਸੜਕ ਦੇ ਉੱਪਰ ਇੱਕ ਗੱਡੀ ਦੇ ਨਾਲ ਬਰਾਬਰ ਗੱਡੀ ਲੰਘਣੀ ਬਹੁਤ ਔਖੀ ਹੈ। ਚੱਲ ਵੀ ਆ ਜਾ, ਉਹ ਲੰਘ ਜਾ, ਲੰਘ ਜਾ ਵੀਰੇ, ਇੱਧਰ ਹੀ ਲੰਘ ਜਾ। ਰੋਡ ਦਾ ਤੰਗ ਹੀ ਆ ਪੁੱਤ, ਰੋਡ ਦਾ ਰੋਣਾ ਹੁਣ ਹੋਰ ਕੀ ਆ। ਆ ਦੇਖੋ, ਆ ਆਮੋ ਸਾਹਮਣੇ ਗੱਡੀਆਂ ਆ ਗਈਆਂ, ਤੁਸੀਂ ਸਾਈਡ ਤੇ ਹੋ ਜਾਓ ਬੱਚਿਓ।
ਦੇਖੋ ਜੀ ਰੋਡ ਕਿੰਨਾ ਵਾ।
ਉਹ ਸਾਈਡ ਤੇ ਹੋਇਓ, ਲੰਘ ਲੈਣ ਦੋ ਪੁੱਤ, ਲੰਘ ਲੈਣ ਦੋ।
ਲੰਘ ਲੈਂਦੇ ਨਾ।
ਆ ਜਾਓ, ਆ ਜਾਓ ਬਾਈ। ਸਤਿ ਸ੍ਰੀ ਅਕਾਲ ਜੀ। ਬਾਈ, ਆਪਣਾ ਕਿਹੜਾ ਪਿੰਡ ਹੈ ਜੀ?
ਮੰਗਲੀ ਪਿੰਡ ਆ ਜੀ ਰਾਹੋਂ।
ਬਾਈ, ਆ ਜਿਹੜਾ ਰੋਡ ਸੀ ਪਹਿਲਾਂ ਸਾਢੇ ਬਾਰਾਂ ਫੁੱਟ ਤਿਆਰ ਸੀਗਾ। ਐਮਐਲਏ ਸਾਹਿਬ ਨੇ ਇੱਕ ਪੋਸਟਰ ਜਾਰੀ ਕੀਤਾ ਸੀਗਾ ਜਿਹਦੇ ਵਿੱਚ ਇਹ ਕਿਹਾ ਸੀਗਾ ਉਹਨਾਂ ਨੇ ਵੀ ਇਹ ਸੜਕ ਅਠਾਰਾਂ ਫੁੱਟ ਹੀ ਬਣਨੀ ਆ। ਇਹ ਜੁਲਾਈ ਮਹੀਨੇ ਦੀ ਗੱਲ ਹੈ ਜੀ। ਇਹ ਰੋਡ ਦਾ ਉਹਨਾਂ ਨੇ ਕਿਹਾ ਸੀ ਵੀ ਟਾਇਲ ਵਾਲੀ ਸੜਕ ਨਵੀਂ ਬਣਨੀ ਹੈ, ਪੱਕੀ ਰੋਡ ਬਣੂਗੀ, ਅਠਾਰਾਂ ਫੁੱਟ ਦੀ ਬਣੂਗੀ। ਪਰ ਅੱਜ ਅਠਾਰਾਂ ਫੁੱਟ ਤੋਂ ਘਟਾ ਕੇ ਇਹ ਰੋਡ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਫੁੱਟ ਹੈ ਵਿੱਚ ਇੱਟਾਂ ਪਾ ਕੇ। ਕੀ ਕਹਿਣਾ ਚਾਹੋਗੇ ਭਾਜੀ, ਸਹੀ ਗੱਲ ਹੈ?
ਇਹ ਤਾਂ ਜੀ ਗਲਤ ਆ ਮੇਰੇ ਹਿਸਾਬ ਨਾਲ ਤਾਂ। ਰੋਡ ਕਿਉਂਕਿ ਖੁੱਲਾ ਚੌੜਾ ਚਾਹੀਦਾ ਵਾ।
ਹੂੰ
ਇਹ ਜੋ ਕਿ ਇਤਿਹਾਸਕ ਗੁਰਦੁਆਰਾ ਸਾਹਿਬ ਸ਼ਹੀਦਾਂ ਸਿੰਘਾਂ ਦਾ ਪਿੰਡ ਬੂਥਗੜ੍ਹ ਦੇ ਵਿੱਚ, ਇੱਥੇ ਐਤਵਾਰ ਨੂੰ ਤਾਂ ਕਾਫੀ ਰਸ਼ ਹੁੰਦਾ ਰੋਡ ਦੇ ਉੱਤੇ ਤੇ ਸੰਗਤ ਨੇ ਆਉਣਾ ਜਾਣਾ ਹੁੰਦਾ, ਕਾਫੀ ਦਿੱਕਤ ਆਉਂਦੀ ਆ।
ਹੂੰ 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 ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ
ਜੇ ਰੋਡ ਨੂੰ ਹੋਰ ਛੋਟਾ ਕਰਨਗੇ, ਇਹ ਤਾਂ ਮੁਸੀਬਤ ਦਾ ਘਰ ਆ ਜੀ।
ਹੂੰ ਹੂੰ ਬਾਈ ਕਮ ਸੇ ਕਮ ਪਹਿਲਾਂ ਜਿੰਨੀ ਤਾਂ ਚਾਹੀਦੀ ਹੈ ਰੋਡ।
ਜੀ ਪਹਿਲਾਂ ਜਿੰਨੀ ਇਹ ਸਹੀ ਆ ਜੇ ਬਣਾ ਦੇਣ ਤਾਂ ਵਧੀਆ ਗੱਲ ਆ,
ਪਹਿਲਾਂ ਸਾਢੇ ਬਾਰਾਂ ਫੁੱਟ ਸਾਢੇ ਬਾਰਾਂ ਫੁੱਟ ਤਿਆਰ ਹੈ ਪਹਿਲੀ ਸੜਕ ਪੁਰਾਣੀ।
ਜੇ ਇਹ ਪਹਿਲਾਂ ਜਿੰਨੀ ਵੀ ਕਰ ਦੇਣ ਤਾਂ ਵੀ ਵਧੀਆ ਗੱਲ ਆ।
ਹੂੰ
ਕੱਟ ਕਿਉਂ ਬਣਾ ਰਹੇ ਆ ਇਹ?
ਘੱਟ ਕਾਹਤੇ ਕਰ ਰਹੇ?
ਕਿਆ ਪਤਾ ਹੁਣ ਕਿਆ ਇਹਨਾਂ ਕੋਲ ਕੀ ਪਰੇਸ਼ਾਨੀ ਹੋ ਗਈ, ਪੈਸੇ ਦੀ ਕਮੀ ਹੋ ਗਈ, ਕੀ ਤੰਗੀ ਹੋ ਗਈ ਇਹਨਾਂ ਕੋਲ।
ਨਹੀਂ, ਜਗ੍ਹਾ ਪਈ ਵਾਧੂ ਫਾਲਤੂ ਛੱਡੀ ਆ, ਇੱਧਰ ਵੀ ਫਾਲਤੂ ਆ, ਉੱਧਰ ਵੀ ਫਾਲਤੂ ਆ।
ਬਿਲਕੁਲ ਜੀ।
ਆਹ ਤਾਂ ਗੱਡੀ ਹੁਣ ਇੱਕ ਲੰਘਦੀ ਆ, ਕੋਈ ਮੋਟਰਸਾਈਕਲ ਵਾਲਾ ਲੰਘ ਥੋੜੀ ਸਕਦਾ ਬਰਾਬਰ।
ਉਹ ਦੇਖੋ ਹੁਣ ਉਹ ਸਾਹਮਣੇ ਗੱਡੀ ਆ ਗਈ, ਆ ਸਾਹਮਣੇ ਗੱਡੀ ਆ ਗਈ, ਉਹ ਗੱਡੀ ਦੇ ਨਾਲ ਅਸੀਂ ਨਹੀਂ ਨਿਕਲ ਸਕਦੇ।
ਭਾਜੀ। ਹਾਂ ਹੂੰ ਹੂੰ
ਮਤਲਬ ਆਹ ਕੈਮਰਾ ਤੁਸੀਂ ਮਾਰ ਕੇ ਇਹਨਾਂ ਨੂੰ ਦਿਖਾ ਦਿਓ।
ਭਾਈ ਸਕੂਲ ਬੱਚੇ ਦੀਆਂ ਸਕੂਲ ਦੀਆਂ ਬੱਸਾਂ ਵੀ ਆਉਂਦੀਆਂ ਜਾਂਦੀਆਂ, ਉਦੋਂ ਕਿੰਨਾ ਬੁਰਾ ਹਾਲ ਹੋਣਾ।
ਨਹੀਂ ਦਿੱਕਤ ਆਉਂਦੀ ਆ ਜੀ ਬਹੁਤ ਬਹੁਤ।
ਹਾਂ ਚਲੋ।
ਸਾਡੀ ਬੇਨਤੀ ਆ ਪ੍ਰਸ਼ਾਸਨ ਨੂੰ ਤੇ ਐਮਐਲਏ ਸਾਹਿਬ ਨੂੰ ਵੀ ਇਹ ਰੋਡ ਪੂਰਾ ਖੁੱਲ੍ਹਾ ਡੁੱਲਾ ਵਧੀਆ ਢੰਗ ਸਿਰ ਬਣਾਉਣ।
ਹੂੰ ਘੱਟੋ ਘੱਟ ਅਠਾਰਾਂ ਕਹਿੰਦੇ ਸੀ, ਬਾਰਾਂ ਪਹਿਲਾਂ ਹੀ, ਪੰਦਰਾਂ ਦਾ ਕਰ ਦਿੰਦਾ।
ਪੰਦਰਾਂ ਜਾਂ ਅਠਾਰਾਂ ਹੀ ਚਾਹੀਦਾ ਜੀ ਵੈਸੇ ਮੇਰੇ ਹਿਸਾਬ ਨਾਲ ਅਠਾਰਾਂ ਚਾਹੀਦਾ।
ਹਾਂ ਚਲੋ ਠੀਕ ਹੈ ਭਾਜੀ, ਸ਼ੁਕਰੀਆ, ਮਿਹਰਬਾਨੀ।
ਵਾਹਿਗੁਰੂ ਜੀ।
ਹਾਂਜੀ ਦੋਸਤੋ, ਸਾਡੇ ਨਾਲ ਖੜੇ ਨੇ ਵੀਰ ਰਾਮਾ ਜੀ, ਜਿਨ੍ਹਾਂ ਦੀ ਇਸ ਰੋਡ ਦੇ ਉੱਪਰ ਆ ਸਾਈਕਲ ਪੈਂਚਰ ਦੀ ਦੁਕਾਨ ਹੈ ਅਤੇ ਸੀਜ਼ਨ ਦੇ ਵਿੱਚ ਮੂੰਗਫਲੀ ਰੇੜੀਆਂ ਵਗੈਰਾ ਵੀ ਵੇਚਦੇ ਨੇ। ਸੋ ਇੱਥੇ ਧੂੜ ਮਿੱਟੀ ਦੇ ਨਾਲ ਇਹਨਾਂ ਨੂੰ ਪਤਾ ਵੀ ਇਹ ਕਿੰਨਾ ਕੁ ਸਾਹਮਣਾ ਕਰਦੇ ਨੇ, ਹਰ ਵੇਲੇ ਝਾੜੂ ਮਾਰਦੇ ਰਹਿੰਦੇ ਆ। ਸੋ ਰੋਡ ਬਣਨ ਦੀ ਇੱਕ ਪਾਸੇ ਖੁਸ਼ੀ ਵੀ ਆ, ਇੱਕ ਪਾਸੇ ਇਹਨਾਂ ਨੂੰ ਇਹ ਦੁੱਖ ਵੀ ਹੈ ਵੀ ਰੋਡ ਛੋਟਾ ਬਣ ਰਿਹਾ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਤਾਂ ਮੈਂ ਚੜ੍ਹਦੀ ਕਲਾ ਵਾਰਸ ਪੰਜਾਬ ਦੇ ਟੀਵੀ ਤੁਹਾਡਾ KabalSingh ਜੀ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਹ ਮੁੱਦਾ ਥੋੜਾ ਜਿਹਾ ਸਾਡੇ ਸਾਹਮਣੇ ਲੈ ਕੇ ਆਂਦਾ। ਤੇ ਗੱਲ ਇਹ ਆ ਵੀ ਇਹ ਜਿਹੜੀ ਸੜਕ ਸੀ ਨਾ, ਇਹ ਪਹਿਲਾਂ ਸੜਕ ਸਾਢੇ ਬਾਰਾਂ ਫੁੱਟ ਦੇ ਕਰੀਬ ਸੀ ਪਿੱਛੋਂ ਜਿਹੜੀ ਪੁਰਾਣੀ ਸੀ ਆਪਣੀ, ਤੇ ਹੁਣ ਦੀ ਜਿਹੜੀ ਸੜਕ ਬਣ ਰਹੀ ਆ ਇਹ ਬਣ ਰਹੀ ਆ ਜੀ ਆਪਣੀ ਸਾਢੇ ਗਿਆਰਾਂ ਫੁੱਟ ਲਗਭਗ ਤਿਆਰ ਹੋ ਕੇ। ਤੇ ਕਾਫੀ ਛੋਟੀ ਹੋਣ ਕਰਕੇ ਬੱਚਿਆਂ ਦਾ ਸਕੂਲ ਚੋਂ ਨਿਕਲਦੇ ਜਿਸ ਸਮੇਂ ਬੱਚੇ, ਤਾਂ ਜਦੋਂ ਮੋਟਰਸਾਈਕਲ ਕਾਰ ਵਗੈਰਾ ਆਉਂਦੀ ਆ, ਅੱਜ ਇੱਕ ਬੱਚੇ ਨੂੰ ਟੱਕਰ ਵੀ ਵੱਜੀ ਆ, ਸੱਟ ਵੀ ਵੱਜੀ ਬੱਚੇ ਦੇ ਛੁੱਟੀ ਟਾਈਮ ਤੇ, ਮਤਲਬ ਉਹ ਕਾਫੀ ਵਾਰ ਨੁਕਸਾਨ ਵੀ ਆ। ਦੂਜੀ ਗੱਲ, ਅਸੀਂ ਸਾਡੇ ਜਿਹੜੇ ਮੰਤਰੀ ਸਾਹਿਬ ਆ ਉਹਨਾਂ ਦੇ ਉੱਪਰ ਬਹੁਤ ਵੱਡੀ ਕਿਰਪਾ ਹੋਈ ਹੈ ਇਸ ਨਗਰ ਤੋਂ। ਇਸ ਨਗਰ ਤੋਂ ਮੈਂ ਤਾਂ ਕਹਾਂਗਾ ਕਿ ਸਾਡੇ ਨਗਰ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ, ਗੁਰਦੁਆਰਾ ਸ਼ਹੀਦ ਸਿੰਘਾਂ ਦਾ, ਜਿੱਥੋਂ ਪ੍ਰਚਾਰ ਸ਼ੁਰੂ ਕਰਨ ਵੇਲੇ ਆਪਣੇ ਸਾਡੇ ਕੈਬਨਿਟ ਮੰਤਰੀ ਸਾਹਿਬ ਹਰਦੀਪ ਜੀ ਇੱਥੇ ਆਏ ਸੀਗੇ। ਔਰ ਉਸ ਤੋਂ ਬਾਅਦ ਜਦੋਂ ਫਿਰ ਉਹ ਸਰਕਾਰ ਦੇ ਵਿੱਚ ਜਿੱਤ ਕੇ ਵਾਪਸ ਜਾਂਦੇ ਐਮਐਲਏ ਬਣ ਕੇ, ਤਾਂ ਉਸ ਤੋਂ ਬਾਅਦ ਵੀ ਉਹ ਸ਼ੁਕਰਾਨਾ ਕਰਨ ਵਾਸਤੇ ਆਏ ਸੀ। ਤੇ ਅਸੀਂ ਐਮਐਲਏ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਮੰਤਰੀ ਸਾਹਿਬ ਜੀ, ਤੁਸੀਂ ਗੁਰਦੁਆਰਾ ਸਾਹਿਬ ਤੋਂ ਆਸ਼ੀਰਵਾਦ ਲਿਆ, ਪਰ ਸਾਡੀ ਇਹ ਸੜਕ ਗੁਰਦੁਆਰਾ ਸਾਹਿਬ ਤੱਕ ਪਹੁੰਚੀ ਹੀ ਨਹੀਂ ਹੈਗੀ। ਇਹ ਸੜਕ ਰਸਤੇ 'ਚ ਹੀ ਬੰਦ ਹੋ ਰਹੀ ਹੈ ਜੀ, ਸਿਰਫ ਚੌਂਕ ਤੱਕ ਬਣ ਰਹੀ ਹੈ। ਤੇ ਮੈਂ ਮੰਤਰੀ ਸਾਹਿਬ ਜੀ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਸਰ ਜੀ, ਤੁਸੀਂ ਤਾਂ ਖੁਸ਼ੀ-ਖੁਸ਼ੀ 'ਚ ਵੈਸੇ ਹੀ ਇਸ ਨਗਰ ਤੇ ਥੋੜਾ ਧਿਆਨ ਦਿਓ, ਚਾਅ ਚਾਅ 'ਚ ਤੁਸੀਂ ਸੜਕ ਵੈਸੇ ਹੀ ਤੁਹਾਨੂੰ ਬਣਾਉਣੀ ਚਾਹੀਦੀ ਸੀਗੀ। ਤੇ ਸਾਡੀ ਹੁਣ ਵੀ ਬੇਨਤੀ ਆ ਕਿ ਤੁਸੀਂ ਗੁਰਦੁਆਰਾ ਸਾਹਿਬ ਤੱਕ ਇਹ ਸੜਕ ਜ਼ਰੂਰ ਪਹੁੰਚਾਓ, ਕਿਉਂਕਿ ਅਠਾਰਾਂ ਫੁੱਟ ਦਾ ਵਾਅਦਾ ਕੀਤਾ ਤੇ ਸਵਾ ਗਿਆਰਾਂ, ਸਾਢੇ ਗਿਆਰਾਂ ਰਹਿ ਗਈ ਆ।
ਇਸ ਹਿਸਾਬ ਨਾਲ ਛੋਟੀ ਹੁੰਦੀ ਗਈ, ਆਉਣ ਵਾਲੇ ਟਾਈਮ 'ਚ ਸੜਕ ਇੱਥੇ ਖਤਮ ਹੋ ਜਾਣੀ ਹੈ, ਡੰਡੀ ਹੋ ਜਾਣੀ ਇਕੱਲੀ। ਤੇ ਇਹ ਜੋ ਸੜਕ ਜਿੰਨੀ ਪਹਿਲਾਂ ਸੀਗੀ ਉਨੀ ਹੀ ਬਣਾਉਣ ਦੀ ਕਿਰਪਾਲਤਾ ਕਰੋ, ਕਿਉਂਕਿ ਛੋਟੀ ਸੜਕ ਹੋਣ ਕਰਕੇ ਹਾਦਸੇ ਹੋਣ ਦਾ ਬਹੁਤ ਡਰ ਹੈ। ਮੂਹਰੇ ਧੁੰਦਾਂ ਦਾ ਟਾਈਮ ਆ ਜਾਣਾ ਤੇ ਕਾਫੀ ਨੁਕਸਾਨ ਹੋਊਗਾ। ਅਸੀਂ ਬੇਨਤੀ ਕਰਦੇ ਹਾਂ, ਅਠਾਰਾਂ ਨਹੀਂ ਤਾਂ ਜਿੰਨੀ ਪਹਿਲਾਂ ਸੀਗੀ ਉਨੀ ਜ਼ਰੂਰ ਕਰ ਦਿਓ ਤਾਂ ਕਿ ਸਾਨੂੰ ਥੋੜ੍ਹਾ ਰਾਹਤ ਮਿਲੇ। ਤੇ ਵੈਸੇ ਜੋ ਥੋੜਾ ਕੰਮ ਚੱਲ ਰਿਹਾ, ਸਲਾਮਤ ਤਾਂ ਕੰਮ ਦੀ ਹੋਊਗੀ, ਪਰ ਤੁਸੀਂ ਇਹ ਕੰਮ ਕਰ ਦਿਓ। ਤੇ ਬੇਨਤੀ ਜ਼ਰੂਰ ਹੈ ਕਿ ਸ਼ਹੀਦਾਂ ਸਿੰਘਾਂ ਤੱਕ ਇਹ ਸੜਕ ਜ਼ਰੂਰ ਪਹੁੰਚਾਓ। ਸਾਡੀ ਬੇਨਤੀ ਤੁਹਾਡੇ ਅੱਗੇ ਐਮਐਲਏ ਸਾਹਿਬ ਜੀ, ਜ਼ਰੂਰ ਇੰਨੀ ਕਿਰਪਾ ਕਰੋ ਸਾਡੇ ਤੇ।
ਰੋਡ ਬਣ ਰਿਹਾ ਹੁਣ ਇਸ ਟਾਈਮ, ਤੁਹਾਡੇ ਹਿਸਾਬ ਨਾਲ ਪਹਿਲਾ ਰੋਡ ਜ਼ਿਆਦਾ ਚੌੜਾ ਸੀਗਾ ਕਿ ਹੁਣ ਚੌੜਾ?
ਰੋਡ ਤਾਂ ਬਹੁਤ ਛੋਟਾ, ਪਹਿਲਾਂ ਤਾਂ ਬਹੁਤ ਘੱਟ ਹੈ ਮੇਰੇ ਹਿਸਾਬ ਨਾਲ, ਕਿਉਂਕਿ ਰੋਡ ਤਾਂ ਚੌੜਾ ਚਾਹੀਦਾ ਤੇ ਸ਼ਹੀਦਾਂ ਗੁਰਦੁਆਰਾ ਸਾਹਿਬ ਸੰਗਤ ਕਿੰਨੀ ਆਉਂਦੀ ਆ ਦੂਰੋਂ ਨੇੜਿਓਂ, ਤੇ ਰੋਡ ਚਾਹੀਦਾ ਖੁੱਲਾ ਹੈ।
ਜੀ ਜੀ ਬਾਈ, ਤੁਸੀਂ ਕਿੱਥੋਂ ਆਏ ਆ ਜੀ?
ਅਸੀਂ ਰੋਡ ਤੋਂ ਹੀ ਆ ਜੀ, ਅਸੀਂ ਪਿੰਡ ਤੋਂ ਆ।
ਅੱਛਾ ਜੀ, ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ।
ਹਾਂਜੀ, ਹਾਂਜੀ।
ਹਾਂ ਬਾਈ ਜੀ, ਕਿਹੜੇ ਪਿੰਡ ਤੋਂ ਆਏ ਜੀ?
ਰੋਡ ਪਿੰਡ ਤੋਂ ਜੀ।
ਅੱਛਾ ਜੀ, ਆਪਣਾ ਜੀ ਆਹ ਰੋਡ ਬਣ ਰਿਹਾ ਜੀ ਆਪਣਾ ਗੁਰਦੁਆਰਾ ਸ਼ਹੀਦਾਂ ਨੂੰ ਤੇ ਆ, ਤੇ ਪਹਿਲਾਂ ਵੀ ਤੁਸੀਂ ਲੰਘਦੇ ਰਹੇ ਆ, ਪਹਿਲਾਂ ਤੇ ਇਸ ਟਾਈਮ ਵਿੱਚ ਕਿੰਨਾ ਕੁ ਫਰਕ ਹੈ ਜੀ? ਰੋਡ ਪਹਿਲਾਂ ਜਿੰਨਾ ਹੈਗਾ ਇਹ ਤੁਹਾਨੂੰ ਲੱਗਦਾ?
ਨਹੀਂ ਜੀ, ਪਹਿਲਾਂ ਨਾਲੋਂ ਤਾਂ ਘਟ ਗਿਆ, ਦਸ ਗਿਆਰਾਂ ਫੁੱਟ ਬਣਨ ਲੱਗ ਰਿਹਾ। ਘੱਟ ਤੋਂ ਘੱਟ ਇਹ ਬਾਈ ਫੁੱਟ ਰੋਡ ਚਾਹੀਦਾ ਹੈ, ਤਾਂ ਜੇ ਰਸ਼ ਹੋ ਜਾਂਦਾ ਫਿਰ ਬਹੁਤ ਔਖਾ ਹੋ ਜਾਂਦਾ ਹੈ।
ਹੂੰ ਹੂੰ ਆਪਣਾ ਕੀ ਨਾਂ ਤੇ ਕਿਹੜਾ ਪਿੰਡ ਹੈ ਜੀ?
ਅਸੀਂ ਪਿੰਡ ਭੱਲੋਵਾਲ ਕੁੱਲੀਆਂ, ਤਲਵਾੜਾ ਰੋਡ, ਪਠਾਨਕੋਟ।
ਅੱਛਾ ਜੀ, ਜੀ ਜੀ ਹਾਂਜੀ।
ਠੀਕ ਹੈ ਜੀ। ਸਾਡੇ ਭਾਣਜੇ ਦਾ ਵਿਆਹ ਕਲੋਨੀ ਆ।
ਅੱਛਾ ਜੀ।
ਇਹ ਰੋਡ ਭੈਣ ਚੋ ਜਦੋਂ ਦੇ ਆਨੇ ਨਾ ਸਾਡੇ ਬੱਚੇ ਅੜੜੇ, ਅਸੀਂ ਜਦੋਂ ਦੇ ਵਿਆਹੇ ਨਾ ਚਾਲੀ ਸਾਲ ਹੋ ਗਏ ਸਾਨੂੰ ਵਿਆਹਿਆਂ ਨੂੰ।
ਹੂੰ ਹਾਂ, ਪੋਤੀ ਪੋਤੇ ਵਾਲੇ ਵੀ ਹੋ ਗਏ, ਕਹਿੰਦੇ ਅਜੇ ਤੱਕ ਇਹ ਰੋਡ ਸਾਨੂੰ ਪੂਰਾ ਕਦੇ ਕੰਪਲੀਟ ਮਿਲ ਦੇਖਣ ਨੂੰ ਨਹੀਂ ਮਿਲਿਆ।
ਪੋਤੀ ਪੋਤਿਆਂ ਵਾਲੇ ਵੀ ਹੋ ਗਏ ਜੀ।
ਸੋ ਦੇਖੋ ਕਿੰਨਾ ਮਤਲਬ ਇਹਨਾਂ ਨੂੰ ਦੁੱਖ ਹੈ ਇਸ ਗੱਲ ਦਾ। ਤੋਂ ਲੈ ਕੇ ਸਾਡੇ ਪਿੰਡਾਂ ਦੇ ਵਿੱਚ ਸਵਾਰੀਆਂ ਲੈ ਕੇ ਆਨੇ। ਬਾਈ ਕੀ ਹਾਲ ਜੀ?
ਵਧੀਆ ਜੀ, ਤੁਸੀਂ ਸੁਣਾਓ?
ਬਾਈ ਯਾਰ ਰੋਡ ਬਾਰੇ ਕੀ ਕਹਿਣਾ ਚਾਹੋਗੇ? ਪਹਿਲਾਂ ਕਿੰਨਾ ਕੁ ਚੌੜਾ ਸੀ ਤੇ ਇਸ ਟਾਈਮ ਕਿੰਨਾ ਕੁ ਚੌੜਾ ਜੀ?
ਪਹਿਲਾਂ ਨਾਲੋਂ ਤਾਂ ਬਹੁਤ ਜ਼ਿਆਦਾ ਚੌੜਾਈ ਘਟ ਗਈ ਹੈ ਜੀ, ਬਰਾਬਰ ਗੱਡੀ ਨੀ ਲੰਘਦੀ ਹੁਣ ਜਿਹੜੇ ਹਿਸਾਬ ਨਾਲ ਬਣਦਾ ਪਿਆ ਵਾ। ਇਹ ਚੌੜਾਈ ਵੱਧ ਜਾਵੇ ਵਧੀਆ ਵਾ,
ਟਰਾਲੀ ਲੰਘਣ ਨਾਲ।
ਨਹੀਂ ਤਾਂ ਬਹੁਤ ਪਰੇਸ਼ਾਨੀ ਆਣੀ ਹੈ ਜੀ। ਜਿਹੜੇ ਇੰਨੇ ਲੋਕ ਲੰਘਦੇ ਆ, ਗੁਰਦੁਆਰਾ ਸ਼ਹੀਦਾਂ ਨੂੰ ਵੀ ਲੱਗਦਾ ਵਾ, ਬਹੁਤ ਪਰੇਸ਼ਾਨੀ ਆਊਗੀ।
ਬਾਪੂ ਜੀ, ਆਪਣਾ ਕੀ ਨਾਮ ਹੈ ਜੀ?
ਮੈਂ ਜੀਤ ਹੈ ਜੀ।
ਅੱਛਾ ਬਾਬਾ ਜੀ, ਇਹ ਰੋਡ ਬਾਰੇ ਕੀ ਕਹਿਣਾ ਚਾਹੋਗੇ?
ਰੋਡ ਬਣ ਦਾ ਖੁਦ ਚੌੜਾ ਕਰ ਦਿਓ ਬਸ, ਫੁੱਟ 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 ਉਧਰ ਫੁੱਟ ਉਧਰ, ਫਿਰ ਠੀਕ ਹੋ ਜੂ।
ਠੀਕ ਹੈ ਜੀ, ਚਲੋ ਸ਼ੁਕਰੀਆ, ਮਿਹਰਬਾਨੀ ਜੀ। ਹਾਂਜੀ, ਸੋ ਮੰਤਰੀ ਸਾਹਿਬ ਨੂੰ ਸਾਰੀਆਂ ਸੰਗਤਾਂ ਦੀ ਇੱਕੋ ਇੱਕ ਅਪੀਲ ਹੈ ਕਿ ਗੁਰਦੁਆਰਾ ਸ਼ਹੀਦਾਂ ਨੂੰ ਆਉਣ ਵਾਲੀ ਜਿਹੜੀ ਸੜਕ ਹੈ, ਜਿਵੇਂ ਤੁਸੀਂ ਵਾਅਦਾ ਕੀਤਾ ਸੀ ਕਿ ਅਠਾਰਾਂ ਫੁੱਟ ਦੀ ਸੜਕ ਬਣੂਗੀ, ਸੋ ਬੇਨਤੀ ਹੈ ਅਠਾਰਾਂ ਫੁੱਟ ਦੀ ਸੜਕ ਇਹ ਜ਼ਰੂਰ ਬਣਨੀ ਚਾਹੀਦੀ ਹੈ, ਕਿਉਂਕਿ ਗੁਰਦੁਆਰਾ ਸ਼ਹੀਦਾਂ ਨੂੰ ਆਉਣ ਵਾਲੀ ਸੜਕ ਦਾ ਤੁਸੀਂ ਵਾਅਦਾ ਕੀਤਾ ਸੀ ਅਤੇ ਇਸੇ ਗੁਰਦੁਆਰਾ ਸ਼ਹੀਦਾਂ ਤੋਂ ਤੁਹਾਡੀ ਮੁਰਾਦ ਪੂਰੀ ਹੋਈ ਸੀ ਅਤੇ ਤੁਸੀਂ ਇਲੈਕਸ਼ਨ ਦੇ ਵਿੱਚ ਜਿੱਤੇ ਹੋ ਤਾਂ ਇੱਥੇ ਅਰਦਾਸ ਬੇਨਤੀ ਕਰਕੇ ਜਿੱਤੇ ਹੋ, ਇੱਥੇ ਤੁਸੀਂ ਅਖੰਡ ਪਾਠ ਸਾਹਿਬ ਵੀ ਰਖਾਇਆ ਸੀ। ਤੁਹਾਨੂੰ ਤਾਂ ਖੁਸ਼ੀ-ਖੁਸ਼ੀ ਰੋਡ ਇਹ ਅਠਾਰਾਂ ਫੁੱਟ ਦਾ ਬਣਾਉਣਾ ਚਾਹੀਦਾ। ਸੋ ਫੇਰ ਬੇਨਤੀ ਹੈ ਸਾਰੀਆਂ ਸੰਗਤਾਂ ਵੱਲੋਂ ਕਿ ਆਪਣੇ ਕੀਤੇ ਹੋਏ ਵਾਅਦੇ ਨੂੰ ਜ਼ਰੂਰ ਪੂਰਾ ਕਰੋ ਜੀ। ਇਹ ਸੜਕ ਨੂੰ ਅਠਾਰਾਂ ਫੁੱਟੀ ਤੁਸੀਂ ਕਿਹਾ ਸੀ ਅਤੇ ਅਠਾਰਾਂ ਫੁੱਟੀ ਜ਼ਰੂਰ ਬਣਾਓ ਜੀ। ਮੈਂ ਤੁਹਾਡਾ ਆਪਣਾ ਪੱਤਰਕਾਰ KabalSinghRathaur, ਚੜ੍ਹਦੀਕਲਾ ਵਾਰਿਸ ਪੰਜਾਬ ਦੇ Live tv ਤੋਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।